ਹੁਕਮ ਕਰੋ।
ਜੀ, ਮੈਂ ਇਸੇ ਮਸਲੇ ਨਾਲ ਹੀ ਜੋੜ ਕੇ ਗੱਲ ਕਰ ਰਿਹਾ ਸੀਗਾ।
ਹਾਂਜੀ, ਬਜ਼ੁਰਗ, ਨਕਲੀ ਬਜ਼ੁਰਗ ਹੈ,
ਬਾਹਰ ਜਾਣ ਦਾ ਜਿਹੜਾ ਰੁਝਾਨ ਆ ਉਹ ਵੱਧਦਾ ਹੀ ਜਾ ਰਿਹਾ ਦਿਨੋਂ ਦਿਨ, ਪਰ ਉਹ ਹੱਥਕੰਡੇ ਜਿਹੜੇ ਉਲਟੇ ਸਿੱਧੇ ਅਪਣਾਏ ਜਾ ਰਹੇ ਆ। ਜਿਹੜੀ ਨਵੀਂ ਖਬਰ ਆਈ ਹੈ ਇਹਦੇ ਮਸਲੇ ਤੇ ਥੋੜ੍ਹਾ ਜਿਹਾ।
ਕੀ ਕਰੀਏ ਜੀ ਹੁਣ? ਨਹੀਂ, ਦੇਖੋ, ਗੱਲ ਇਹ ਹੈ ਕਿ ਇਹ ਕੋਈ ਨਵੀਂ ਖਬਰ ਨਹੀਂ ਹੈ।
ਜੀ।
ਜੈਸ਼ ਪਟੇਲ ਨਾਂ ਦਾ ਇੱਕ ਨੌਜਵਾਨ ਵੀਹ ਸੌ ਉੱਨੀ ਚ ਫੜਿਆ ਗਿਆ।
ਜੀ।
ਉਹ ਰੌਣਕੀ ਰਾਮ ਜਿੱਦਾਂ ਆਉਂਦੇ ਹੁੰਦੇ ਸੀ, ਸਾਡੇ ਬਲਵਿੰਦਰ ਵਿੱਕੀ ਜੀ ਹੁੰਦੇ ਸੀਗੇ, ਸ਼ਾਇਦ ਤੁਸੀਂ ਨਾ ਦੇਖਿਆ ਹੋਵੇ, ਉਹ ਇੱਕ ਪ੍ਰੋਗਰਾਮ ਆਉਂਦਾ ਹੁੰਦਾ ਸੀ ਸ਼ਾਇਦ ਲਿਸ਼ਕਾਰਾ, ਤੇ ਵੈਸੇ ਨਵੇਂ ਸਾਲ ਦੇ ਪ੍ਰੋਗਰਾਮ 'ਚ ਵੀ ਆਉਂਦੇ ਸੀ।
ਅੱਛਾ ਜੀ।
ਬਹੁਤ ਜ਼ਬਰਦਸਤ ਕਮੇਡੀਅਨ ਸੀ। ਇਨਫੈਕਟ ਸਕਰੀਨ ਦੇ ਪਹਿਲੇ ਕਮੇਡੀਅਨ ਜਿਹੜੇ ਸੀਗੇ ਉਹਨਾਂ 'ਚੋਂ ਇੱਕ ਸਨ ਬਲਵਿੰਦਰ ਵਿੱਕੀ ਜੀ।
ਜੀ ਜੀ।
ਤੇ ਉਹਨਾਂ ਦਾ ਗੈਟਅਪ ਸੀਗਾ ਕਿ ਉਹ ਬੁੱਢੇ ਬਣਦੇ ਸੀ, ਬਜ਼ੁਰਗ ਬਣਦੇ ਸੀਗੇ ਤੇ ਪਗੜੀ ਪਹਿਨ ਲੈਂਦੇ ਹੁੰਦੇ ਸੀ ਇਸ ਤਰ੍ਹਾਂ।
ਹੂੰ ਹੂੰ।
ਤਾਂ ਗੱਲ ਇਹ ਆ ਕਿ ਉਸੇ ਤਰ੍ਹਾਂ ਦਾ ਹੀ ਉਹ ਬਣਿਆ ਹੋਇਆ, ਬਿਲਕੁਲ ਉਸੇ ਤਰ੍ਹਾਂ ਦਾ ਗੈਟਅਪ, ਹਰਿਆਣਵੀ ਗੈਟਅਪ, ਹਾਂ, ਚਿੱਟੀ ਦਾੜ੍ਹੀ ਮੁੱਛ ਤੇ ਪਗੜੀ ਪਾਈ ਉਹਨੇ।
ਜੀ। ਹੂੰ। ਅੱਛਾ ਜੀ।
ਗੱਲ ਇਹ ਆ ਕਿ ਉਹ ਬਾਅਦ ਚ ਰਗੜਿਆ ਗਿਆ।
ਹੂੰ।
ਗੁਜਰਾਤੀ ਸੀ ਜੈਸ਼ ਪਟੇਲ, ਫੜ ਲਿਆ ਪੁਲਿਸ ਨੇ, ਇਕੱਤੀ ਬੱਤੀ ਸਾਲ ਦਾ, ਉਹ ਵੀ ਸੱਠ ਪੈਂਹਠ ਸਾਲ ਦਾ ਬਣਿਆ।
ਜੀ।
ਆਹ ਪੱਟੂ ਨੇ ਤੇ ਚਾਨੀ ਚਾੜ ਦਿੱਤਾ, ਦਾੜ੍ਹੀ ਚਿੱਟੀ ਕਰ ਲਈ।
ਹੂੰ।
ਪਤਾ ਨਹੀਂ ਉਹ ਰੰਗ ਰੁੰਗ ਹੋਣਾ ਅੱਜ ਕੱਲ੍ਹ ਵੀ, ਜਿਵੇਂ ਕਾਲੀ ਕਰਨ ਵਾਸਤੇ ਕਲਫ ਲਾਉਂਦੇ ਨੇ ਲੋਕ, ਕੋਈ ਚਿੱਟੀ ਕਰਨ ਵਾਸਤੇ ਵੀ ਕੋਈ ਡਾਈ ਆਉਂਦੀ ਹੋਏਗੀ, ਉਹਨੇ ਉਹ ਲਾ ਲਈ।
ਜੀ ਜੀ ਜੀ। ਚਿੱਟੀ ਕਰਨ ਵਾਸਤੇ ਵੀ ਹੋਣਾ ਜੀ। ਜੀ।
ਤੇ ਕਮਾਲ ਦੀ ਗੱਲ ਇਹ ਆ ਕਿ ਕਮਲਾ ਬੰਦਾ ਭਰਵੱਟੇ ਕਾਲੇ ਰੱਖੀ ਬੈਠਾ ਆਪਦੇ, ਭਰਵੱਟਿਆਂ 'ਚ ਇੱਕ ਵੀ ਵਾਲ ਮੈਂ ਵੇਖਿਆ ਫੋਟੋ ਦੇ ਵਿੱਚ, ਵਾਲ ਕੋਈ ਚਿੱਟਾ ਹੀ ਨਹੀਂ ਹੈਗਾ।
ਹੂੰ। ਅੱਛਾ ਜੀ।
ਸਲਾਹਕਾਰ ਉਹਦਾ ਵੀ ਕੋਈ ਸੁਖਬੀਰ ਸਿੰਘ ਬਾਦਲ ਵਰਗਾ ਹੀ ਸਲਾਹਕਾਰ ਹੋਣਾ।
ਹੂੰ। ਅੱਛਾ।
ਉਹ ਉਹਨੇ ਉੱਥੇ ਕੱਚਾ ਕਰ ਦਿੱਤਾ। ਬਾਕੀ ਜਿਹੜੇ ਆ ਹੁੰਦੇ ਆ ਨਾ ਏਅਰਪੋਰਟ ਤੇ ਹੋਏ ਜਾਂ ਰੇਲ ਗੱਡੀ 'ਚ ਟਿਕਟ ਚੈੱਕਰ ਜਿਹੜੇ ਹੋਏ ਜਾਂ ਸੀ I D ਵਾਲੇ, ਇਹਨਾਂ ਦੀ ਨਿਗਾਹ ਬਹੁਤ ਕਾਇਮ ਹੁੰਦੀ ਆ।
ਹੂੰ ਹੂੰ।
ਇਹ ਤੇ ਉਹ ਜਿਵੇਂ ਦੀਦਾਰ ਸੰਧੂ ਨੇ ਛੜੇ ਬੰਦੇ ਦੀ ਹੁੰਦੀ ਆ ਖੇਲ ਵਰਗੀ।
ਜੀ ਜੀ।
ਹੁਣ ਇੱਲ ਵਰਗੀ ਤੋਂ ਭਾਵ ਹੈ ਕਿ ਹੁਣ ਤੁਹਾਨੂੰ ਪਤਾ ਹੀ ਆ, ਛੜਾ ਠਰਕੀ ਕੋਈ ਵੀ ਆ, ਸਿੱਧਾ ਕਹੋ ਠਰਕੀ ਪਿੰਡ ਦੇ ਵਿੱਚ ਹੁੰਦੀ ਹੈ ਨਾ, ਉਹ ਮਤਲਬ ਕਿ ਜਿੱਦਾਂ ਲੱਗੇ ਨਹੀਂ ਹੁੰਦੇ ਉਹ ਘੁੰਮਣ ਵਾਲੇ ਛੱਤਾਂ ਤੇ ਅੱਜ ਕੱਲ੍ਹ, ਉਹ ਇਸ ਤਰ੍ਹਾਂ ਹੀ ਚੱਲੀ ਜਾਂਦੇ, ਇਸ ਤਰ੍ਹਾਂ ਹੀ ਗਲੀ ਦੇ ਵਿੱਚ ਐ ਐ ਐ ਕਰੀ ਜਾਂਦੇ, ਝੂਲੀ ਜਾਂਦੇ।
ਤੇਜ਼ ਬੜੀ, ਬਿਲਕੁਲ। ਹੂੰ। ਹੂੰ
ਅਗਲਾ ਕਹਿੰਦਾ ਯਾਰ ਸਾਹ ਲੈ ਲੈ ਭਰਾਵਾ, ਤੁਹਾਨੂੰ ਮਰੋੜਾ ਆ ਜਾਣਾ ਆ। ਤਾਂ ਗੱਲ ਇਹ ਆ ਕਿ ਉਸੇ ਤਰ੍ਹਾਂ ਦੀ ਨਿਗਾਹ ਉਹਨਾਂ ਦੀ ਹੁੰਦੀ ਆ। ਉਹਨਾਂ ਨੇ ਵੇਖਿਆ ਕਿ ਯਾਰ ਇਹਦੀ ਸਕਿਨ, ਹੁਣ ਦੇਖੋ ਨੌਜਵਾਨ ਬੰਦੇ ਦੀ ਜਿਹੜੀ ਸਕਿਨ ਹੁੰਦੀ ਹੈ ਨਾ, ਉਹ ਐ ਤਣੀ ਹੁੰਦੀ ਹੈ, ਬਜ਼ੁਰਗੀ ਦੀ ਅਵਸਥਾ 'ਚ ਉਹ ਢਲ ਜਾਂਦੀ ਆ, ਢਲ ਜਾਂਦੀ ਆ।
ਬਿਲਕੁਲ ਬਿਲਕੁਲ। ਜੀ।
ਫਿਰ ਜਿਹੜਾ ਮਤਲਬ ਕਿ ਤੁਹਾਡਾ ਬੋਲ ਹੁੰਦਾ ਹੈ ਨਾ, ਉਹ ਵੀ ਥੋੜ੍ਹਾ ਜਿਹਾ ਬਜ਼ੁਰਗ ਬੰਦੇ ਦੇ ਨਾਲੋਂ ਜਵਾਨ ਦੇ ਤੌਰ ਤੇ ਮੈਂ ਕਹਾਂ ਤਾਂ ਫਰਕ ਹੁੰਦਾ।
ਹੂੰ। ਫਰਕ ਪੈਂਦਾ। ਬਿਲਕੁਲ।
ਝੋੜੀਆਂ ਤਿਉੜੀਆਂ ਇਹ ਸਾਰੀਆਂ ਚੀਜ਼ਾਂ ਹੁੰਦੀਆਂ। ਉਹਨਾਂ ਨੇ ਹਾਂਜੀ ਉਹਨਾਂ ਨੇ ਜਦੋਂ ਵੇਖਿਆ, ਉਹਨਾਂ ਆਖਿਆ ਇਹ ਤੇ ਯਾਰ ਇਮੀਗ੍ਰੇਸ਼ਨ ਵਾਲਿਆਂ, ਸਿਕਿਉਰਿਟੀ ਵਾਲਿਆਂ ਆਖਿਆ ਤੇ ਨਕਲੀ ਬੁੱਢਾ ਵੀਲ ਚੇਅਰ ਤੇ ਚੜਿਆ ਫਿਰੇ, ਚੌਵੀ ਪੱਚੀ ਸਾਲ ਦਾ, ਲਖਨਊ ਦਾ Guru Sevak Singh ਦਾ ਨਾਮ ਆ, Rashwinder Singh Sahota ਬਣਿਆ ਫਿਰਦਾ, ਪਾਗਲ ਬਣਾਉਂਦਾ ਲੋਕਾਂ ਨੂੰ, ਵੀਲ ਚੇਅਰ ਦੱਬੀ ਫਿਰਿਆ।
ਪੂਰੇ ਸਰੀਰ ਦਾ ਹੀ ਫਰਕ ਪੈਂਦਾ ਹੈ। ਹੂੰ। ਜੀ ਜੀ। ਜੀ।
ਉਹਨਾਂ ਨੇ ਆਖਿਆ ਕੋਈ ਨਹੀਂ ਤੈਨੂੰ ਚੜਾਉਣੇ ਆ, ਉਹ ਵੀਲ ਚੇਅਰ ਜੀ ਐ ਲਈ ਜਾਂਦੇ, ਉਹਨਾਂ ਨੇ ਮੋੜੀ ਤੇ ਉਧਰ ਉਹਨਾਂ ਆਖਿਆ ਜਾ।
ਜੀ।
ਮੁੜ ਕੇ ਸਹੋਤਾ ਸਾਹਿਬ ਉਹਨਾਂ ਨੇ ਮੋਬਾਈਲ ਵੇਖਿਆ ਤੇ ਮੋਬਾਈਲ 'ਚ ਅਸਲੀ ਪਾਸਪੋਰਟ ਦੀ ਫੋਟੋ ਲਈ ਫਿਰੇ।
ਉਹਨਾਂ ਕਿਹਾ ਦੋ ਮਾਰਾਂਗੇ ਤੇਰੇ ਧੌਣ 'ਚ, ਚੁੱਪ ਕਰਕੇ ਦੱਸ ਕੀ ਖੇਡ ਆ। ਆਖੇ ਮੈਂ Canada ਜਾਣਾ ਸੀ। ਉਹਨਾਂ ਕਿਹਾ Canada ਨਹੀਂ ਜਾਣਾ, ਤੂੰ ਤੇ ਸਲੇਡਾ ਬਣਿਆ ਫਿਰਦਾ।
ਹੂੰ ਹੂੰ ਹੂੰ
Canada ਜਾਣ ਕਰਕੇ ਉਹਨਾਂ ਨੇ ਹੁਣ ਪਰਚਾ ਪਾ ਦੇਣਾ। ਪਹਿਲਾਂ ਪਰਚਾ ਚੱਲਦਾ ਹੋਊਗਾ, ਨਕਲੀ ਪਾਸਪੋਰਟ ਬਣਾ ਲਿਆ, ਹੁਣ ਪਾਸਪੋਰਟ ਐਕਟ ਦਾ ਪਰਚਾ ਬਣ ਗਿਆ, ਬਸ ਰਹਿ ਗਿਆ ਗੱਡੀ।
ਬਸ, ਹਾਂ ਬਿਲਕੁਲ।
ਸੋ ਇਸ ਕਰਕੇ ਵੇਟ ਕਰ ਵੀਰੇ, ਵੇਟ ਕਰ, Canada ਕਿਤੇ ਦੂਰ ਚੱਲਿਆ, ਹੋਰ ਚਾਰ ਸਾਲਾਂ ਨੂੰ ਕੇਸ ਕੂਸ ਆਪਦਾ ਕੱਢ ਕੇ ਚਲਾ ਜਾਈਂ ਯਾਰ।
ਜਿਵੇਂ ਕਹਿੰਦੇ ਦਿੱਲੀ ਦੂਰ ਨਹੀਂ, ਹੁਣ Canada ਦੂਰ ਨਹੀਂ ਉਹਦੇ ਵਾਸਤੇ ਤਾਂ।
ਹਾਂ, ਨਹੀਂ ਨਹੀਂ ਨਹੀਂ, ਸਹੀ ਹੈ ਜੀ।